ਹਾਂਜੀ, YOUNG FARMER ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਮਟਰ ਦੀ ਖੇਤੀ ਬਾਰੇ। ਕੋਟਕਪੂਰੇ ਦੇ ਨੇੜੇ ਜਿਹੜੇ ਕਾਫੀ ਖੇਤਾਂ ਦੇ ਵਿੱਚ ਮਟਰ ਦੀ ਖੇਤੀ ਹੁੰਦੀ ਆ ਵੱਡੇ ਪੱਧਰ ਤੇ, ਤੇ ਆਪਣੇ ਨਾਲ ਉਹ ਕਿਸਾਨ ਨੇ ਜਿਹੜੇ ਪਿਛਲੇ ਕਾਫੀ ਸਾਲਾਂ ਤੋਂ ਮਟਰ ਦੀ ਖੇਤੀ ਕਰਦੇ ਨੇ। ਇਹਦੀ ਕਿਵੇਂ ਬਿਜਾਈ ਹੁੰਦੀ ਆ, ਕਿੰਨਾ ਬੀਜ ਪੈਂਦਾ, ਕਿਸ ਤਰ੍ਹਾਂ ਮੰਡੀਆਂ ਦੇ ਵਿੱਚ ਵਿਕਦਾ, ਸਾਰੀਆਂ ਗੱਲਾਂ ਬਾਤਾਂ ਬਾਈ ਹੋਰਾਂ ਨਾਲ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਬਾਈ ਸਵਾਗਤ ਆ ਆਪਣੇ ਚੈਨਲ ਤੇ।
ਬਹੁਤ ਬਹੁਤ ਚੈਨਲ ਦਾ ਧੰਨਵਾਦ ਜੀ।
ਤੇ ਆਪਣਾ ਪਹਿਲਾਂ ਨਾਮ ਤੇ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ, ਪਿੰਡ ਸੰਧਵਾਂ ਜੀ, ਫਾਦਰ ਦਾ ਨਾਮ ਜੋਗਿੰਦਰ ਸਿੰਘ ਜੀ।
ਹਾਂਜੀ ਜੀ। ਤੇ ਕਿੰਨੇ ਸਾਲ ਹੋ ਗਏ ਬਈ ਸੇ ਖੇਤੀ ਕਰਦਿਆਂ ਨੂੰ ਆਪਾਂ ਨੂੰ
ਅਸੀਂ ਤਿੰਨ ਸਾਲ ਹੋ ਗਏ ਜੀ ਖੇਤੀ ਕਰਦਿਆਂ ਨੂੰ ਜੀ।
ਮਟਰ ਦੀ ਖੇਤੀ?
ਮਟਰ ਦੀ ਖੇਤੀ ਕਰਦੇ ਬਹੁਤ ਲਾਹੇਵੰਦ ਹੁੰਦੀ ਹੈ ਅਤੇ ਸਮੇਂ ਸਮਾਂ ਥੋੜ੍ਹਾ ਜਿਹਾ ਘੱਟ ਵੀ ਲੈ ਜਾਂਦਾ ਅਤੇ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਹਾਂਜੀ, ਫਾਇਦੇਮੰਦ ਆ ਜੀ।
ਹਾਂਜੀ।
ਇਹਦੀ ਬਈ ਬਿਜਾਈ ਕਿਹੜੇ ਮਹੀਨੇ ਦੇ ਵਿੱਚ ਹੁੰਦੀ ਹੈ? ਮਟਰ ਜਿਹੜਾ ਤੁਹਾਡਾ ਲੱਗਿਆ ਥੋੜਾ ਜਿਹਾ ਲੇਟ ਆ ਹਨਾ?
ਇਹ ਸਾਡਾ ਲੇਟ ਹੈ ਜੀ, ਇਹ ਲਾਸਟ।
ਕਿਹੜੇ ਮਹੀਨੇ 'ਚ ਬਿਜਾਈ ਹੋਈ ਇਹਦੀ?
ਇਹਦੀ ਬਿਜਾਈ ਹੋਈ ਹੈ ਜੀ ਦਸੰਬਰ ਮਹੀਨੇ ਦੀ ਜੀ,
ਨਵੰਬ ਨਵੰਬਰ ਦੇ ਐਂਡ ਜੇ ਤੇ ਹੋਈ ਆ।
ਦਸੰਬਰ 'ਚ।
ਨਵੰਬਰ ਦੇ। ਹਾਂਜੀ ਹਾਂਜੀ, ਉੱਥੇ ਹੀ ਹੋਈ ਜੀ।
ਤੇ ਬਾਈ ਜੀ ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਬਚਨ ਸਿੰਘ ਜੀ।
ਤੇ ਤੁਹਾਡਾ ਮਟਰ ਆ ਜਿਹੜਾ ਉਹ ਤੜਾਈ ਹੋ ਚੁੱਕੀ ਆ ਨਾ, ਤੁਸੀਂ ਕਿਹੜੀ ਤਰੀਕ ਨੂੰ ਬੀਜਿਆ ਜੀ?
ਹਾਂਜੀ। ਅਸੀਂ ਬੀਜਿਆ ਸੀਗਾ ਅਕਤੂਬਰ ਜਿਹੇ ਨੂੰ ਬੀਜਿਆ ਸੀ ਅਸੀਂ, ਦੋ ਦੋ ਵਾਰੀ ਤੋੜਦਾ ਜੀ ਹੁਣ ਜਨਵਰੀ 'ਚ।
ਠੀਕ ਹੈ ਬਾਈ, ਹੁਣ ਉਹਦਾ ਤੜਾਈ ਕੰਪਲੀਟ ਹੋ ਗਈ।
ਹਾਂ, ਦੂਜੀ ਤੜਾਈ ਕੰਪਲੀਟ ਹੋ ਗਈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਰੇਟ ਰੂਟ ਐਤਕੀ ਕਿਵੇਂ ਰਹੇ ਆ?
ਰੇਟ ਜੀ ਪਹਿਲੀ ਤੜਾਈ ਦਾ ਵਗ ਗਿਆ ਪੈਂਤੀ ਪੂੰਤੀ, ਪੈਂਤੀ ਚਾਲੀ ਲੋਕਲ ਰੇਟ ਮਿਲ ਜਾਂਦਾ ਜੀ।
ਹਾਂਜੀ। ਅੱਛਾ।
ਤੇ ਹੁਣ ਰੇਟ ਘੱਟ ਗਿਆ ਜੀ, ਹੁਣ ਮਟਰ ਬਹੁਤ ਚੱਲ ਪਈ ਲੋਕਲ ਵੀ।
ਹੂੰ।
ਹਾਂ, ਹੁਣ ਘੱਟ ਗਿਆ ਰੇਟ, ਹੁਣ ਪੱਚੀ ਪੁੱਚੀ ਦੇ ਆਸੇ ਪਾਸੇ ਹੈਗਾ ਜੀ।
ਲੋਕਲ ਦਾ ਬਈ ਕਿੰਨਾ ਕੁ ਫਰਕ ਹੁੰਦਾ ਰੇਟ ਦਾ, ਜਿਹੜਾ ਆਮ ਬੋਰੀਆਂ ਦੇ ਵਿੱਚ ਆਉਂਦਾ ਹਨਾ ਮਟਰ, ਉਹਦੇ ਨਾਲੋਂ?
ਪੰਜ ਸੱਤ ਰੁਪਏ ਦਾ ਫਰਕ ਹੁੰਦਾ ਜੀ।
ਪੰਜ ਸੱਤ ਰੁਪਏ ਦਾ।
ਪੰਜ ਸੱਤ ਰੁਪਏ ਦਾ ਫਰਕ ਹੋ ਜਾਂਦਾ ਬਸ।
ਹਾਂਜੀ ਹਾਂਜੀ। ਬਾਕੀ ਇਹ ਮਟਰ ਨੂੰ ਪਹਿਲ ਹੁੰਦੀ ਹੈ ਜੀ, ਇਹ ਮਟਰ ਪਹਿਲਾਂ ਵਿਕਦਾ, ਉਹ ਦੂਜਾ
ਅੱਛਾ।
ਲੋਕਲ ਹੁੰਦਾ ਇਸੇ ਕਰਕੇ ਪਹਿਲ ਹੁੰਦੀ ਹੈ
ਪੈਕਿੰਗ
ਹੂੰ।
ਅਤੇ ਤਾਜ਼ਾ ਮਟਰ ਹੁੰਦਾ।
ਤਾਜ਼ਾ ਮਟਰ ਹੁੰਦਾ ਜੀ।
ਤੇ ਮੰਡੀਆਂ ਤੁਸੀਂ ਫਿਰ ਕਿਹੜੀਆਂ ਕਿਹੜੀਆਂ ਜਾਂਦੇ ਹੋ?
ਮੰਡੀ ਹੁਣ ਤਾਂ ਜੀ ਮਾਲ ਘੱਟ ਲੈਂਦਾ ਇਹਦਾ, ਆਪਾਂ ਲੋਕਲ ਹੀ ਜਾਈਦਾ ਜੀ, ਕੋਟ ਕੋਟ
ਲੋਕ
ਕੋਟਕਪੂਰੇ ਵਿਕ ਜਾਂਦਾ ਵਧੀਆ।
ਹਾਂ, ਕੋਟ ਫਰੀਦਕੋਟ, ਮੁਕਤਸਰ, ਚਾਲੀ ਪੰਜਾਹ ਕਿਲੋਮੀਟਰ ਏਰੀਆ ਜਾ ਵੜੀਦਾ।
ਠੀਕ ਠੀਕ ਹੈ ਬਾਈ।
ਉਹ ਤਾਂ ਤੜਾਈ ਦੇ ਹਿਸਾਬ ਹੀ, ਵਜਨ ਦੇ ਹਿਸਾਬ ਨਾਲ।
ਇੱਥੇ ਤੁਹਾਡੇ ਪਿੰਡ ਪਿੰਡ 'ਚ ਕਿੰਨਾ ਮਟਰ ਲੱਗਦਾ, ਉਹ ਕਿੰਨੇ ਕਿੱਲੇ ਲੱਗਦਾ ਜੀ
ਸਾਡੇ ਪਿੰਡ ਕਰੀਬ ਚਾਰ ਸੌ ਦੇ ਕਿੱਲੇ ਦੇ ਕਰੀਬ ਲੱਗਿਆ ਵਾ ਮਟਰ ਲੱਗਿਆ ਵਾ।
ਮਟਰ ਲੱਗਦਾ? ਜ਼ਿਆਦਾ ਵੈਰਾਈਟੀ ਕਿਹੜੀ ਬਾਈ ਵਧੀਆ ਰਹਿੰਦੀ ਇੱਥੇ?
ਜ਼ਿਆਦਾ ਵਰਾਇਟੀ ਤਾਂ ਵੇਖੋ ਵੇਖ ਹੈ ਵੀ ਛੱਤੀ ਛੱਤੀ ਵੀ ਲਾਈ ਜਾਂਦੇ, ਅਗੇਤੀ ਪਛੇਤੀ ਲਾਈ ਜਾਂਦੇ ਹੈ।
ਗੇਤੀ ਪਛੇਤੀ 'ਚ ਹੈਗੀ ਹੈ।
ਹਾਂਜੀ, ਇੱਕ ਤਾਂ ਛੱਤੀ ਛੱਤੀ ਹੋ ਗਿਆ, ਹੋਰ ਕਿਹੜਾ ਲੱਗਦਾ ਜੀ?
ਹਾਂਜੀ, ਇੱਕ ਗੋਲਡਨ ਹੋ ਗਿਆ ਜੀ, ਦਸ ਨੰਬਰ ਜੀ, ਜੀ ਐਸ ਵਾਲਿਆਂ ਦੇ ਜੀ, ਅਤੇ ਇੱਕ ਛਿਆਲੀ ਛਿਆਲੀ ਹੋ ਗਿਆ ਜੀ।
ਗੋਲਡਨ ਦਾ ਜੀ ਐਸ ਦਸ। ਠੀਕ ਹੈ ਜੀ।
ਇਹ ਤਿੰਨ ਵਰਾਇਟੀਆਂ ਜ਼ਿਆਦਾ ਲਾਉਂਦੇ ਜੀ।
ਠੀਕ ਹੈ। ਤੇ ਬਾਈ ਵੀ ਇਹਦਾ ਰੇਟ ਕੀ ਹੁੰਦਾ ਬੀਜ ਦਾ ਜਿਹੜਾ ਆਪਾਂ ਲੈਂਦੇ ਹੋ, ਤੁਸੀਂ ਇਕੱਠਾ ਲੈਂਦੇ ਹੋਵੋਗੇ, ਕੀ ਰੇਟ ਮਿਲ ਜਾਂਦਾ ਕਿੱਲੋ ਆਪਾਂ ਨੂੰ?
ਤਿੰਨ ਸੌ ਦੇ ਆਸੇ ਪਾਸੇ ਹੁੰਦਾ ਜੀ।
ਤਿੰਨ ਸੌ ਵਧੀਆ ਜਾਂਦਾ ਹਨਾ ਇਹ?
ਵੈਰਾਈਟੀ ਦੇ ਹਿਸਾਬ ਹੁੰਦਾ, ਹਾਂ, ਵੈਰਾਈਟੀ ਦੇ ਹਿਸਾਬ ਹੈ ਜੀ ਬੀਜ ਦੀ।
ਵੈਰਾਈਟੀ ਦੇ ਹਿਸਾਬ ਨਾਲ ਤਿੰਨ ਸੌ ਦੇ ਪੈਕਟ ਦੇ ਹਿਸਾਬ ਨਾਲ ਕਿਲੋ ਦਾ ਹੁੰਦਾ ਪੈਕਿੰਗ ਜੀ, ਅਤੇ ਤਿੰਨ ਸੌ ਹਿਸਾਬ ਨਾਲ ਹੋ ਜਾਂਦਾ ਜੀ।
ਅੱਛਾ, ਠੀਕ ਹੈ ਬਾਈ।
ਅਤੇ ਕਿੱਲੇ ਦੇ ਵਿੱਚ ਦਸ ਬਾਰਾਂ ਕਿਲੋ ਪਾਇਆ ਜਾਂਦਾ ਜੀ।
ਬੀਜ ਦਸ ਬਾਰਾਂ ਕਿਲੋ ਪੈ ਜਾਂਦਾ।
ਹਾਂਜੀ ਹਾਂਜੀ।
ਇਹ ਬਿਜਾਈ ਕਾਹਦੇ ਨਾਲ ਕਰਦੇ ਹੋ ਬਾਈ ਤੁਸੀਂ? ਬੈੱਡਾਂ ਤੇ ਕਰਦੇ ਹੋ ਜਿਹੜੀ ਬਿਜਾਈ?
ਇਹ ਬੈੱਡਾਂ 'ਤੇ ਵੱਖੋ ਵੱਖੀ ਬਿਜਾਈ ਹੋ ਜਾਂਦੀ ਹੈ, ਕਈ ਚੁੰਡੀ ਨਾਲ ਵੀ ਲਾ ਲੈਂਦੇ ਜੀ, ਕਈ ਡਰਿੱਲ ਮਸ਼ੀਨ ਨਾਲ ਵੀ ਬੀਜ ਦਿੰਦੇ ਜੀ।
ਹੂੰ, ਠੀਕ ਹੈ ਜੀ।
ਅਤੇ ਆਪਾਂ ਡਰਿੱਲ ਮਸ਼ੀਨ ਨਾਲ ਬੀਜੇ ਹੋਏ ਆ ਜੀ।
ਹਾਂਜੀ।
ਅਤੇ ਉਹ ਵਧੀਆ ਠੀਕ ਹੈ ਜੀ।
ਬਾਈ ਘਰਾਂ ਦੇ ਵਿੱਚ ਲੋਕ ਲਾ ਲੈਂਦੇ ਆ ਮਟਰ ਜਾਂ ਖੇਤਾਂ ਦੇ ਵਿੱਚ ਘਰ ਵਾਸਤੇ ਹਨਾ, ਉਹ ਖੱਟੇ ਜਿਹੇ ਹੋ ਕੇ ਸੁੱਕ ਜਾਂਦੇ, ਲੱਗਦਾ ਨਹੀਂ ਕੁਛ।
ਹਾਂਜੀ।
ਤੁਹਾਡੇ ਮਟਰ ਵਧੀਆ ਖੜੇ ਆ, ਫਲ ਵੀ ਵਧੀਆ ਆਉਂਦਾ, ਵੇਚਦੇ ਹੋ ਵੀ। ਕੀ ਕਾਰਨ ਹੁੰਦਾ ਮਟਰ ਦੀ ਖੇਤੀ 'ਚ ਸਭ ਤੋਂ ਮੇਨ ਆਪਾਂ ਕਿਹੜੀ ਗੱਲ ਦਾ ਖਿਆਲ ਰੱਖਣਾ ਹੁੰਦਾ ਜੀ?
ਮੇਨ ਇਸੇ ਖਲ ਗੱਲ ਦਾ ਖਿਆਲ ਰੱਖਣਾ ਪੈਂਦਾ ਜੀ, ਉਹਨੂੰ ਦੇਖਭਾਲ ਸਹੀ ਹੋਣੀ ਚਾਹੀਦੀ ਹੈ।
ਹੂੰ।
ਉਪਜਾਊ ਮਿੱਟੀ ਹੋਵੇ ਵਧੀਆ ਜੀ।
ਅਬ ਉਪਜਾਊ ਮਿੱਟੀ ਹੋਵੇ, ਘਰ ਦੀ ਖੇ ਮਿੱਟੀ ਦੇ ਵਿੱਚ ਨਹੀਂ ਲਾਹੇਵੰਦ ਹੁੰਦਾ ਇਹ।
ਅੱਛਾ। ਤੇ ਪਾਣੀ ਕਿੰਨਾ ਕੁ ਲੈਂਦਾ ਮਟਰ ਜੀ?
ਪਾਣੀ ਬਹੁਤ ਘੱਟ ਲੈਂਦਾ ਜੀ।
ਅੱਛਾ,
ਹਾਂਜੀ।
ਪੀਲਾ ਪੈ ਜਾਂਦਾ ਜ਼ਿਆਦਾ ਪਾਣੀ ਨਾਲ,
ਜ਼ਿਆਦਾ ਬਈ
ਜ਼ਿਆਦਾ ਪਾਣੀ ਨਾਲ।
ਸੜ ਜਾਂਦਾ,
ਜੜ ਦੇ ਨਾਲ ਪਾਣੀ ਨਹੀਂ ਲੱਗਣਾ ਚਾਹੀਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਸੋਕਾ ਪੈ ਜਾਂਦਾ ਜੀ।
ਠੀਕ ਹੈ। ਇਹ ਤੁਸੀਂ ਬਿਜਾਈ ਬਈ ਕਿੰਨੇ ਕਿੰਨੇ ਤੇ ਕਰਦੇ ਹੋ? ਸਾ ਲਾਈਨ ਤੋਂ ਲਾਈਨ ਕਿੰਨਾ ਹੁੰਦਾ ਇਹ ਸਾਰਾ ਸੰਨ ਆਪਣਾ?
ਇਹ ਲੈਣ ਟੂ ਲੈਣ ਹੋ ਜਾਂਦਾ ਵੀ ਅੱਠ ਨੌ ਇੰਚ ਦੇ ਕਰੀਬ ਹੋ ਜਾਂਦਾ ਜੀ।
ਠੀਕ ਹੈ ਜੀ।
ਕਈ ਵਾਰੀ ਘੱਟ ਕਰ ਲੈਂਦੇ ਜੀ ਅਤੇ ਕਈ ਵਾਰੀ ਅੱਠ ਨੌ ਦੇ ਕਰੀਬ ਕਰ ਲੈਂਦੇ ਜੀ।
ਹਾਂਜੀ,
ਬਾਕੀ ਡਰਲ ਨਾਲ ਤਾਂ ਨਹੀਂ ਆਉਂਦਾ, ਜੇ ਆਪਾਂ ਹੱਥ ਨਾਲ ਲਾਈਏ ਫਿਰ ਆ ਜਾਂਦਾ ਸਹੀ।
ਫਿਰ ਆ ਜਾਂਦੇ ਸਹੀ ਜੀ।
ਫੇਰ ਸਹੀ ਆ ਜਾਂਦਾ।
ਡਰਲ ਨਾਲ ਵੱਧ ਘੱਟ ਹੀ ਪੈ ਜਾਂਦਾ ਨਾ।
ਹਾਂਜੀ।
ਬਈ ਬਿਜਾਈ ਤੋਂ ਕਿੰਨੇ ਟਾਈਮ ਬਾਅਦ ਇਹਨੂੰ ਫਲ ਸ਼ੁਰੂ ਹੋ ਜਾਂਦਾ ਵੇਚਣ ਵਾਸਤੇ?
ਇਹ ਲੈ ਜਾਂਦਾ ਜੀ ਕਰੀਬ ਤਿੰਨ ਕੁ ਢਾਈ ਮਹੀਨੇ ਲੈ ਜਾਂਦਾ ਜੀ, ਅਤੇ ਪੰਜ ਕੁ ਮਹੀਨਿਆਂ ਦੀ ਇਹ ਖੇਤੀ ਹੈ ਜੀ।
ਅੱਛਾ,
ਸੱਤਰ ਪਝੱਤਰ ਦਿਨ ਤਾਂ ਲੈ ਹੀ ਜਾਂਦਾ ਜੀ ਤੜਾਈ ਤੱਕ।
ਠੀਕ ਹੈ।
ਤੜਾਈ ਇੱਕ ਸੱਤਰ ਪਝੱਤਰ ਦਿਨ ਲੈ ਜਾਂਦੇ ਜੀ।
ਤੇ ਜਿਹੜੀਆਂ ਤੜਾਈਆਂ ਹੁੰਦੀਆਂ, ਜਦੋਂ ਪਹਿਲੀ ਤੜਾਈ ਸ਼ੁਰੂ ਹੋ ਗਈ, ਕਿੰਨੀਆਂ ਤੜਾਈਆਂ ਦੇ ਜਾਂਦਾ ਜੇ ਵਧੀਆ ਮਟਰ ਹੋਵੇ ਤਾਂ?
ਤਿੰਨ ਤੜਾਈਆਂ ਸਹੀ ਦੇ ਜਾਂਦੇ ਜੀ।
ਤਿੰਨ ਤੜਾਈਆਂ ਦੇ ਜਾਂਦਾ।
ਤਿੰਨ ਤੜਾਈਆਂ ਵੀ ਸਹੀ ਦੇ ਜਾਂਦੇ, ਸਹੀ ਮਟਰ ਹੋਵੇ ਤਾਂ।
ਹੂੰ,
ਅਤੇ ਬਾਕੀ ਇੱਕ ਪਹਿਲੀ ਤੜਾਈ ਹੈ, ਉਹ ਥੋੜ੍ਹੀ ਜਿਹੀ ਆ ਹੋ ਜਾਂਦੀ ਹੈ, ਅਤੇ ਦੂਜੀ ਤੀਜੀ ਤਾਂ ਬਹੁਤ ਵਧੀਆ ਹੋ ਜਾਂਦੀ ਜੀ।
ਠੀਕ ਹੈ ਬਾਈ। ਦੂਜੀ ਤੀਜੀ 'ਚ ਵਧੀਆ ਝਾੜ ਆ ਜਾਂਦਾ, ਪਹਿਲੀ 'ਚ ਘੱਟ ਹੁੰਦਾ।
ਹਾਂਜੀ, ਵਧੀਆ ਜੀ ਝਾੜ ਆ ਜਾਂਦਾ ਜੀ।
ਠੀਕ ਹੈ ਜੀ। ਤੇ ਜਿਹੜੇ ਆਪਣੇ ਖੇਤ ਆ ਬਈ ਸਾਰੇ ਤੁਸੀਂ ਇਹ ਮਟਰ ਲਾਉਣੇ ਹੋ, ਇਹ ਆਪਣੇ ਜੱਦੀ ਵਾਹਣ ਆ ਜਾਂ ਠੇਕੇ ਤੇ ਲੈ ਕਰਦੇ ਹੋ?
ਹਾਂਜੀ। ਨਹੀਂ, ਆਪਾਂ ਠੇਕੇ 'ਤੇ ਵੀ ਲੈਂਦੇ ਜੀ ਅਤੇ ਕਈਆਂ ਦੇ ਜੱਦੀ ਵਾਹਣ ਵੀ ਹੈਗੇ ਜੀ।
ਹਾਂਜੀ। ਠੇਕਾ ਠੂਕਾ ਕੀ ਚੱਲਦਾ ਇੱਥੇ ਜੀ?
ਠੇਕਾ ਜੀ ਚੱਲੀ ਜਾਂਦਾ ਜੀ ਨੱਬੇ ਦੇ ਕਰੀਬ, ਪਚਾਸੀ ਦੇ ਕਰੀਬ ਚੱਲੀ ਜਾਂਦਾ ਜੀ।
ਅੱਛਾ, ਕਾਫੀ ਹੈ ਹਨਾ।
ਹਾਂਜੀ, ਕਾਫੀ ਹੈ ਜੀ।
ਇੱਥੇ ਬਈ ਫਿਰ ਮਟਰ ਤੋਂ ਬਾਅਦ ਹੁਣ ਕਿਹੜੀ ਸਬਜ਼ੀ ਲਾਓਗੇ ਤੁਸੀਂ?
ਹੁਣ ਅੱਗੇ ਅੱਗੇ ਭਿੰਡੀ ਦੀ ਖੇਤੀ ਕਰਾਂਗੇ ਜੀ।
ਭਿੰਡੀ ਵੀ ਤੁਹਾਡੇ ਇੱਥੇ ਕਾਫੀ ਲੱਗਦੀ ਹੈ ਹਨਾ?
ਹਾਂਜੀ ਵੀ ਕਾਫੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਾਫੀ ਲੱਗਦੀ ਹੈ ਭਿੰਡੀ ਦੀ ਵੀ ਖੇਤੀ ਬਹੁਤ ਹੁੰਦੀ ਹੈ ਜੀ।
ਭਿੰਡੀ ਤੇ ਮਟਰ ਬਹੁਤ ਲੱਗਦਾ। ਭਿੰਡੀ ਦੀ ਬਿਜਾਈ ਹੁਣ ਜਿਵੇਂ ਅਗੇਤੀ ਸ਼ੁਰੂ ਹੋ ਜੂਗੀ, ਜਾਂ ਹੋ ਰਹੀ ਹੋਊਗੀ ਤੁਹਾਡੇ, ਕਦੋਂ ਕਰਦੇ ਹੋ ਬਿਜਾਈ ਅਗੇਤੀ ਇਹਦੀ?
ਹਾਂਜੀ, ਅਸੀਂ ਹੁਣ ਆਲੂ ਪੱਟ ਕੇ ਜਿਹੜੀ ਕਰਦੇ ਹੁੰਦੇ, ਉਹ ਤਾਂ ਆਲੂ ਪੱਟ ਕੇ ਕਰਦੇ ਹੁੰਦੇ ਜੀ।
ਪੰਦਰਾਂ ਦਿਨਾਂ ਤੱਕ ਸ਼ੁਰੂ ਹੋ ਜਾਣੀ ਖੇਤੀ, ਸ਼ੁਰੂ ਹੋ ਜਾਣੀ ਗੇਤੀ ਭਿੰਡੀ ਜੀ।
ਪੰਦਰਾਂ ਕੁ ਵੀਹਾਂ ਦਿਨਾਂ ਸ਼ੁਰੂ ਹੋ ਜਾਂਦੀ।
ਕਈ ਬਾਹਲੀ ਕਾਹਲ ਕਰਦੇ ਆ ਵੀ ਹੁਣ ਵੀ।
ਕਈ ਝੋਨੇ ਉਹਦੇ ਕਣਕ ਦੇ ਵੱਢ 'ਚ ਵੀ ਲਾਉਂਦੇ ਜੀ, ਉਹ ਜ ਉਹ ਸਹੀ ਹੈ ਜੀ।
ਅੱਛਾ, ਉਹ ਲੇਟ।
ਉਹ ਸਹੀ ਹੈ ਜੀ, ਜਿਹੜੀ ਕਣਕ ਦੇ ਅਪ੍ਰੈਲ ਮਹੀਨੇ ਦੇ,
ਹੁਣ ਗੇਤੀ ਹੈ ਜੀ।
ਹੂੰ
ਅਪ੍ਰੈਲ ਮਈ ਦੇ ਮਹੀਨੇ ਚ ਲਾਉਂਦੇ ਜੀ, ਉਹ ਸਹੀ ਹੁੰਦੀ ਹੈ ਭਿੰਡੀ ਜੀ।
ਜਿਹੜੀ ਦਸੰਬਰ ਤੱਕ ਚੱਲਦੀ ਹੈ।
ਹਾਂਜੀ।
ਜਿਹੜੀ ਦਸੰਬਰ ਤੱਕ ਚੱਲਦੀ ਹੈ ਭਿੰਡੀ।
ਠੀਕ ਹੈ ਜੀ। ਤੇ ਬਈ ਭਿੰਡੀ ਦੀ ਖੇਤੀ ਜਿਵੇਂ ਤੁਹਾਡੇ ਵੀ ਹੁੰਦੀ ਹੈ, ਮਟਰ ਵੀ ਹੁੰਦਾ ਹਨਾ ਇੱਥੇ, ਤੇ ਵਪਾਰੀ ਵਪੂਰੀ ਖੇਤਾਂ 'ਚੋਂ ਵੀ ਚੱਕ ਲੈਂਦੇ ਜਾਂ ਮੰਡੀਆਂ 'ਚ ਹੀ ਜਾਣਾ ਪੈਂਦਾ?
ਹਾਂਜੀ ਹਾਂਜੀ। ਨਹੀਂ, ਮੰਡੀਆਂ 'ਚ ਜਾਣਾ ਪੈਂਦਾ, ਅਸੀਂ ਵਪਾਰੀ ਨੂੰ ਨੀ ਕਦੇ ਆ ਕੀਤਾ ਜੀ, ਪਹਿਲ ਨਹੀਂ ਦਿੱਤੀ ਵਪਾਰੀ ਨੂੰ ਕਦੇ ਜੀ।
ਅੱਛਾ, ਵਪਾਰੀ ਨੂੰ ਨਹੀਂ ਦਿੱਤਾ। ਹੂੰ
ਅਸੀਂ ਆਪ ਹੀ ਲੋਕਲ ਹੀ ਵੇਚ ਲੈਂਦੇ ਹਾਂ ਜਾਂ ਅਸੀਂ ਆਪ ਹੀ ਬਾਹਰਲੀਆਂ ਮੰਡੀਆਂ ਦੇ ਵਿੱਚ ਜਾ ਵੜਦੇ ਹਾਂ, ਮੰਡੀ ਨੂੰ ਨਹੀਂ ਆ ਕਰਦੇ ਸੀ।
ਹੂੰ ਬਹੁਤ ਆਪਣੇ ਕਿਸਾਨ ਆ ਪੰਜਾਬ ਦੇ, ਜਿਵੇਂ ਝੋਨੇ 'ਚ ਘਾਟਾ ਪੈ ਗਿਆ, ਝਾੜ ਘੱਟ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਗੱਲਾਂ ਕਰਦੇ ਆ ਵੀ ਖੇਤੀ 'ਚ ਕੁਝ ਬਚਦਾ ਨਹੀਂ, ਤੁਹਾਡੇ ਵਰਗੇ ਮਿਹਨਤੀ ਬੰਦੇ ਆਪ ਹੱਥੀਂ ਕੰਮ ਕਰਦੇ ਆ।
ਨਹੀਂ ਜੀ ਕੁਛ। ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਕਿਸਾਨਾਂ ਨੂੰ, ਕਿਉਂਕਿ ਸਬਜ਼ੀਆਂ ਦੀ ਖੇਤੀ 'ਚ ਮਿਹਨਤ ਵੀ ਹੁੰਦੀ ਹੈ ਤੇ ਕਮਾਈ ਵੀ ਹੁੰਦੀ ਹੈ?
ਕਮਾਈ ਵੀ ਹੁੰਦੀ ਹੈ ਜੀ। ਆਪਾਂ ਤਾਂ ਕਹਿੰਦੇ ਜੀ ਉਹ ਠੇਕੇ ਦੀ ਜ਼ਮੀਨ ਲੈ ਕੇ ਜੀ ਸਬਜ਼ੀ ਜ਼ਰੂਰ ਬੀਜਿਆ ਕਰੋ ਜੀ।
ਹਾਂਜੀ, ਠੀਕ ਹੈ ਜੀ।
ਸਬਜ਼ੀ ਦੀ ਖੇਤੀ ਹੈ ਵੀ ਥੋੜ੍ਹਾ ਬਹੁਤਾ ਲਾਹੇਵੰਦ ਹੋ ਜਾਂਦਾ ਜੀ।
ਹੂੰ
ਝੋਨੇ ਅਤੇ ਕਣਕ ਦੇ ਵਿੱਚ ਕੁਛ ਨਹੀਂ ਬਚਦਾ ਜੀ, ਠੇਕਾ ਬਾਹਲਾ ਜੀ, ਮਹਿੰਗਾਈ ਬਹੁਤ ਜ਼ਿਆਦਾ ਜੀ, ਉਹਦੇ ਵਿੱਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ।
ਹੂੰ ਠੀਕ ਹੈ। ਤੇ ਬਾਈ ਆਪਾਂ ਜੇ ਰੇਟ ਦੀ ਗੱਲ ਕਰੀਏ, ਹੁਣ ਤੁਸੀਂ ਵੇਚੀ ਜਾਂਦੇ ਹੋ, ਤੇ ਆਪਣਾ ਵੱਧ ਤੋਂ ਵੱਧ ਕੀ ਰੇਟ ਤੇ ਮਟਰ ਵਿਕਿਆ ਸੀਜ਼ਨ ਦੇ ਵਿੱਚ ਤੇ ਘੱਟ ਤੋਂ ਘੱਟ ਕਿੰਨਾ ਜੀ?
ਹਾਂ। ਵੱਧ ਤੋਂ ਵੱਧ ਗਿਆ ਜੀ ਪੰਤਾਲੀ ਦੇ ਆਸੇ ਪਾਸੇ, ਪੰਤਾਲੀ ਪੰਜਾਹ ਜੀ ਪਹਿਲੀ ਤੜਾਈ।
ਅੱਛਾ, ਤੇ ਥੱਲੇ ਦਾ ਰੇਟ ਕਿੱਥੋਂ ਤੱਕ ਆ ਜਾਂਦਾ ਜੀ?
ਪੱਚੀ ਲਾਸਟ ਹੀ ਜੀ, ਪੱਚੀ ਤੋਂ ਕਿਤੋਂ ਨਹੀਂ ਘਟਿਆ।
ਅੱਛਾ, ਜੇ ਪਿਛਲੇ ਸਾਲਾਂ ਦੀ ਗੱਲ ਕਰੀਏ ਕਿੰਨਾ ਕੁ ਮੰਦਾ ਤੇ ਇਹ ਜੋ ਉਛਾਲ ਵੇਖੇ?
ਨਹੀਂ, ਐਤਕੀ ਪਰ ਨਾਲੋਂ ਰੇਟ ਠੀਕ ਹੈਗਾ ਜੀ।
ਠੀਕ ਹੈ ਰੇਟ।
ਹਾਂਜੀ, ਅੱਗੇ ਨਾਲੋਂ ਤਾਂ ਰੇਟ ਠੀਕ ਹੈ ਜੀ ਐਤਕੀ, ਪਰ ਬਾਹਲਾ ਡਾਊਨ ਸੀਗਾ ਜੀ।
ਠੀਕ ਠੀਕ ਹੈ ਬਈ। ਬਾਈ ਜੀ, ਇਹ ਆਪਣੇ ਬਹੁਤ ਮਿਹਨਤੀ ਕਿਸਾਨ ਨੇ ਇਸ ਪਿੰਡ ਦੇ, ਆਪਾਂ ਲੰਘਦੇ ਟੱਪਦੇ ਦੇਖਦੇ ਰਹਿੰਦੇ ਆ। ਜਿਹੜਾ ਇਹ ਇਲਾਕਾ ਸਾਰੇ ਦੇ ਵਿੱਚ ਹੀ ਸਬਜ਼ੀਆਂ ਦੀ ਖੇਤੀ ਹੁੰਦੀ ਆ ਤੇ ਬਾਈ ਹੋਰੀ ਆਪ ਵੀ ਮਿਹਨਤ ਕਰਦੇ ਆ। ਤੁਹਾਡੇ ਬਈ ਜਿਹੜੀਆਂ ਬੀਬੀਆਂ ਘਰਾਂ ਦੀਆਂ ਉਹ ਵੀ ਨਾਲ ਕੰਮ ਕਰਾਉਂਦੇ?
ਹਾਂਜੀ ਹਾਂਜੀ, ਸਾਡੇ ਆਪਦੇ ਘਰ ਦੇ ਆਪਦੇ ਕਰਦੇ ਹੁੰਦੇ ਜੀ ਖੇਤੀ ਜੀ।
ਸਾਰੇ ਰਲ ਮਿਲ ਕੇ ਹੀ ਕਰਦੇ ਜੀ।
ਹੂੰ, ਬੱਚੇ ਬੁੜੀਆਂ ਸਾਰੇ ਲੱਗੇ ਹੁੰਦੇ ਆ ਨਾ।
ਬੱਚੇ ਬੁੜੀਆਂ ਸਾਡੇ ਆਪਦੇ ਹੀ ਕਰਦੇ ਹੁੰਦੇ ਖੇਤੀ ਜੀ, ਅਤੇ ਅਸੀਂ ਆਪ ਹੀ ਮਿਹਨਤ ਕਰਦੇ ਹੁੰਦੇ, ਆਪ ਹੀ ਆ ਕਰਦੇ ਹੁੰਦੇ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ, ਤੁਸੀਂ ਸੋਹਣੀ ਜਾਣਕਾਰੀ ਦਿੱਤੀ ਹੈ ਨਾ।
ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
ਤੇ ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਿਹਨਤ ਕਰਨ ਨਾਲ ਬਈ ਸਾਰਾ ਕੁਝ ਹੀ ਹੁੰਦਾ, ਕਮਾਈ ਵੀ ਹੁੰਦੀ ਆ, ਹੌਲੀ ਹੌਲੀ ਬੰਦੇ ਨੂੰ ਤਜਰਬਾ ਆ ਜਾਂਦਾ ਹਨਾ। ਬਹੁਤ ਸੋਹਣੀ ਫਸਲ ਆ ਬਾਈ ਹੋਰਾਂ ਦੀ। ਧੰਨਵਾਦ।